ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਦੱਸ, ਨੇੜੇ ਪਿੰਡ ਬਾਈ।
ਨੇੜੇ ਆਪਣੇ ਦਿਆਲਪੁਰਾ ਭਾਈ ਰਹਿ ਗਿਆ, ਜਲਾਰ ਰਹਿ ਗਿਆ, ਭਗਤਾ ਭਾਈ ਅੱਠ ਕਿਲੋਮੀਟਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਭਰਾ?
ਇਹ ਦੂਜਾ ਸੂਆ ਸੂੰਦੀ ਹੈ ਜੀ, ਲੈ ਜਾਊ ਪੰਜ ਚਾਰ ਦਿਨ ਜੀ।
ਪੰਜ ਤੋਂ ਚਾਰ ਦਿਨ। ਕੀ ਰਿਕਾਰਡ ਆ ਵੀਰੇ ਦੁੱਧ ਦਾ?
ਹਾਂਜੀ, ਇਹਨੇ ਪਾਇਆ ਪੰਦਰਾਂ ਕੁ ਲੀਟਰ ਜੀ।
ਪੰਦਰਾਂ ਕੁ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਆਰਡਰ ਦੇਖੋ ਕਮਾਲ ਦਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਹਨਾ।
ਥਣ ਥੁਣ ਵੇਖੋ ਕਿੱਡਾ ਸੋਹਣਾ ਜੀ। ਹਜੇ ਮੈਂ ਪੂਰਾ ਐ ਲੇਵਾ ਬਹੁਤ ਕੱਢਣਾ ਜੀ।
ਹਾਂ, ਬਰੀਕੀ ਚ ਤੇ
ਹਾਂ, ਬਰੀਕੀ ਜਾ ਵੇਖ ਲਓ, ਥਣ ਵੇਖੋ ਜੀ, ਚਾਰਾਂ ਥਣਾਂ ਦੇ ਇੱਕੋ ਜਿਹਾ ਸਾਈਜ਼ ਆ, ਕਿੱਡੇ ਕਿੱਡੇ ਲੰਮੇ ਥਣ ਲੱਗੇ ਸੋਹਣੇ,
ਹੂੰ ਸਹੀ ਗੱਲ ਆ ਬਾਈ। ਚਵਾਈ ਚਵਾਈ ਬਹੁਤ ਚੰਗੀ ਨਿਕਲੂ ਹਨਾ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਹੁਤ ਚੰਗੀ ਜੀ। ਹਾਂ, ਕੱਚੀ ਹੈ ਜੀ ਪੰਜਾਬ ਵਾਲੀ ਆ।
ਖੋਲ ਦੇ ਬਾਈ, ਤੋਰ ਦੇ।
ਬਾਕੀ ਐ ਨਾ ਵੀਰ ਭਰਾ ਬਾਹਲੀ ਛੋਟੀ ਸਮਝੇ ਨਾ, ਤਾਂ ਆਪਾਂ ਬਾਹਲੀ ਵੱਡੀ ਕਹਿ ਸਕਦੇ ਨਾ ਛੋਟੀ ਕਹਿ ਸਕਦੇ, ਜਿਹੜੀਆਂ ਵਿੰਗੀਆਂ ਟੇਢੀਆਂ ਹੀ ਉਹਨਾਂ ਨਾਲੋਂ ਚੰਗੀ ਆ।
ਹੂੰ ਸਹੀ ਗੱਲ ਆ ਬਾਈ। ਹੂੰ ਬਰੀਡ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ, ਚੰਗੀ ਆ ਬਾਈ। ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਾਕੀ ਮੌਸਮ ਜਿਹੜਾ ਗਰਮੀ ਦਾ ਹੁੰਦਾ, ਇਸ ਬਰੀਡ ਨੇ ਫੁੱਲ ਕਾਮਯਾਬ ਰਹਿਣਾ, ਕਿਉਂ ਫੈਂਟ ਫੂੰਡ ਚੰਗੀ ਆ ਜਾਣੀ ਆ, ਗਰਮੀ ਘੱਟ ਮੰਨੂਗੀ। ਕੀ ਮੁੱਲ ਆ ਬਾਈ ਕੱਚੀ ਦਾ ਫਿਰ?
ਇਹ ਦੇ ਦਾਂਗੇ ਜੀ, ਮੈਂ ਮੁੱਲ ਤਾਂ ਕਰਾਂਗੇ ਪਚਵੰਜਾ ਕਰਾਂਗੇ ਜੀ, ਅੜਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ, ਪਚਵੰਜਾ ਹਜ਼ਾਰ ਰੁਪਇਆ ਮੁੱਲ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਹਾਂ, ਫੇਸ ਫੂਸ ਵਿਖਾ ਦਿਓ ਕਿੱਡਾ ਸੋਹਣਾ।
ਫੇਸ ਬੜਾ ਚੰਗਾ, ਟੋਆ ਟੋਆ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਚੰਗਾ ਗਾ।
ਫਿਰ ਦੁੱਧ ਸੋਲਾਂ ਪੰਦਰਾਂ ਸੋਲਾਂ ਕਿਲੋ ਦਾ ਪਾ ਵੀ ਦੇਣਾ ਬਾਈ ਯਾਰ ਇਹਨੇ।
ਹੂੰ ਕੱਚੀ ਕੱਚੀ ਆ ਕੱਲੀ।
ਹਾਂ, ਕੱਚੀ ਕੱਚੀ ਆ, ਹੁਣ ਲੇਵਾ ਇਹਨਾਂ ਭਰਨਾ ਇਹਨੇ ਆ ਵੇਖੋ।
ਹਾਂ ਲੈ, ਢਿੱਲ ਦੇਖੋ, ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਗਾ ਬਾਈ।
ਹਾਂਜੀ ਹਾਂਜੀ, ਬਾਕੀ ਮੇਨ ਕੁਆਲਟੀ ਥਣ ਥੁਣ ਦੀ ਵੇਖ ਲਓ, ਥਣ ਕਿੱਡਾ ਚੰਗਾ ਲੱਗਿਆ।
ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ ਤੇ
ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਈ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ, ਕਿਹੜਾ?
ਹਾਂ, ਮੂੰਹ ਤੋਂ ਦੋ ਦੰਦ ਜੀ ਸਹੀ।
ਦੋ ਦੰਦ, ਸੂਆ ਕਿਹੜਾ?
ਹਾਂ, ਕੋਈ ਵੀਰ ਭਰਾ ਆਊਗਾ ਤਾਂ ਪੱਟ ਕੇ ਵਿਖਾਵਾਂਗੇ ਦੋ ਦੰਦ, ਕਹਿਣ ਵਾਲੀ ਨਹੀਂ।
ਹੂੰ ਸੂਆ ਕਿਹੜਾ ਵੀਰੇ?
ਪਹਿਲਣ ਜੀ, ਪਹਿਲਣ।
ਪਹਿਲਣ ਸੂਆ, ਠੀਕ ਆ, ਪਹਿਲਾ ਹੀ ਸੂਆ ਗਾ।
ਹਾਂਜੀ, ਠੰਡੀ ਠੁੰਡੀ ਬਹੁਤ ਆ ਜੀ।
ਢਿੱਲਾਂ ਦੇਖੋ, ਠੰਡੀ ਦੇਖੋ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਚਿਹਰੇ ਥਣ ਨਿਕਲਣਗੇ।
ਥਣ ਤੁਹਾਨੂੰ ਵੇਖੋ ਕਿੱਡਾ ਸੋਹਣਾ। ਹਾਂ, ਭਰ ਜਾਣਾ ਇਹਨੇ, ਲੇਵਾ ਹੋਣੀ ਬਹੁਤ ਵਧੀਆ ਵਿਖਾਉਂਦੀ ਆ।
ਹਾਂ, ਸਾਰੀਆਂ ਹੱਬਲ ਢਿੱਲਾਂ ਕੱਢੋ ਫਿਰ ਸੋਹਣਾ।
ਬਾਹਰ ਤੱਕ ਲਊਗੀ ਬਾਈ ਯਾਰ ਸਹੀ।
ਠੀਕ ਆ ਬਾਈ।
ਉਹ ਵੇਖ ਲਓ ਠੰਡੀ ਠੁੰਡੀ, ਛਾੜ ਛੱਪਾ ਵਾਲਾ ਤਾਂ ਕੰਮ ਹੀ ਹੈ ਨਹੀਂ।
ਲੈ ਬਾਈ, ਇਸ ਬਰੀਡ ਦੀ ਇਹ ਖਾਸੀਅਤ ਆ, ਜੇ ਠੰਡੀ ਹੋਵੇ ਇਹਦੇ ਵਰਗੀ ਕੋਈ ਗਊ ਨਹੀਂ, ਠੀਕ ਨਹੀਂ ਬਾਈ?
ਲੈ ਨਹੀਂ ਪਹਿਲਣ ਵੱਛੀ ਆ, ਨਹੀਂ ਤਾਂ ਸਹੀ ਗੱਲ ਹੈ ਜੀ।
ਮੱਝ ਨਾਲ ਦਾ ਦੁੱਧ ਦੇਣਾਗਾ।
ਦੁੱਧ ਵੀ ਵਧੀਆ ਇਹਨੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਪਿਆਉਣਾ ਬਾਈ ਯਾਰ। ਹਾਂ, ਢਿੱਲਾਂ ਢੁੱਲਾਂ ਵੇਖ ਲੈਂਦੇ, ਪੋਲ ਕਿੰਨੀ ਆ ਲੈ।
ਹੂੰ ਸਹੀ ਗੱਲ ਆ, ਜਮਾ ਮੱਝ ਨਾਲ ਦਾ ਦੁੱਧ ਤੂੰ ਫੁੱਲ ਫੈਂਟ ਆਊ।
ਬਾਕੀ ਆਪਣੇ ਕੋਲ ਤਾਂ ਹੁਣੇ ਆਈਆਂ ਹੀ ਆ ਹਜੇ ਕਰਮ ਵਾਲੀਆਂ, ਪੱਠੇ ਪੁੱਠੇ ਚੱਕਣਗੀਆਂ ਤਾਂ ਗੱਲ ਕੋ ਵਿਖਾਉਣਗੀਆਂ ਆਪਦਾ ਢਿੱਡ ਉੱਡ ਨਹੀਂ।
ਠੀਕ ਆ। ਹੂੰ ਗਰਮੀ ਗੁਰਮੀ ਬਿਲਕੁਲ ਨਹੀਂ ਮੰਨੂਗੀ, ਗਰਮੀਆਂ ਦਾ ਤੋਹਫਾ।
ਹਾਂ, ਗਰਮੀ ਤਾਂ ਰਹਿਤ ਆਈ।
ਫੇਸ ਬੜਾ ਚੰਗਾ, ਬਰੀਡ ਦੇਖੋ।
ਵੇਖ ਫੇਸ ਵੇਖ ਕੇ ਸੋਹਣਾ, ਜਰਸੀ ਦਾ ਕ੍ਰਾਸ ਆਈ ਇਹਦਾ।
ਹਾਂ ਸਹੀ ਗੱਲ ਆ ਬਈ, ਬਰੀਡ ਇੱਕ ਨੰਬਰ ਆ ਹਨਾ।
ਹਾਂ, ਪਿਓ ਵਰੀ।
ਤੋਰਾ ਪਹਿਲਾ ਸੂਆ, ਦੰਦਾਂ 'ਚ ਵੈੜ, ਲੇਵਾ ਕਮਾਲ ਦਾ ਤਿਆਰ ਕਰਦੀ ਹੁੰਦੀ ਹੈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਥਾਂ ਥੂਣ ਹੁਣ ਪਹਿਲਾਂ ਵੱਛੀ ਦਾ ਆਮ ਬਹੁਤ ਘੱਟ ਨਿਕਲਦੀ, ਕਿੰਨਾ ਸੋਹਣਾ ਥਣ ਆ ਜੀ।
ਸਹੀ ਗੱਲ ਆ ਬਈ, ਛੋਟੇ ਛੋਟੇ ਜਿਹੇ ਥਣ ਹੁੰਦੇ ਆ ਹਨਾ ਇਹ ਪਹਿਲਣ ਦੇ, ਇਹਦਾ ਥਣ ਬਹੁਤ ਚੰਗਾ ਨਿਕਲੂ।
ਹਾਂਜੀ ਹਾਂਜੀ, ਇਹ ਕ੍ਰਾਸ ਆ ਜਰਸੀ ਨਾਲ ਬਾਈ ਯਾਰ, ਫੈਨ ਵਧੀਆ ਆਊਗੀ।
ਹਾਂ, ਪੂਰਾ ਐ ਮੁੱਠੀ ਵਾਲਾ ਥਣ ਬਣਾਊਗੀ। ਤੇ ਕੀ ਮੁੱਲ ਆ ਬਈ ਜਾਇਜ਼ ਆ?
ਇਹ ਤਰਵੰਜਾ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂਜੀ ਕਰ ਦਾਂਗੇ।
ਠੀਕ ਆ ਬਾਈ, ਤਰਵੰਜਾ ਹਜ਼ਾਰ ਰੁਪਿਆ ਮੁੱਲ ਆ।
ਬਾਕੀ ਹੁਣ ਆਪਣੇ ਕੋਲ ਤੁਹਾਡੇ ਸਾਹਮਣੇ ਉਤਰੀਆਂ ਆਈਆਂ, ਹਜੇ ਪੱਠੇ ਪੁੱਠੇ ਪਾਏ ਹੁੰਦੇ, ਚੱਲ ਕੁੱਖਾਂ ਚੱਕੀਆਂ ਆਉਣੀਆਂ ਕਰਮ ਵਾਲੀਆਂ।
ਸਹੀ ਗੱਲ ਆ ਬਾਈ। ਹੂੰ, ਪਾਣੀ ਪੂਣੀ ਪੀ ਲਿਆ ਜਦੋਂ ਨਾ ਦੁੱਗਣੀਆਂ ਹੋ ਜਾਣੀਆਂ।
ਹਾਂ ਹਾਂ ਜੀ, ਸਹੀ ਗੱਲ। ਹੁਣ ਵੇਖ ਲਓ ਕਿੱਡਾ ਸੋਹਣਾ ਥਾਣਾ।
ਸਹੀ ਗੱਲ ਆ। ਲੈ ਹਾਂ, ਠੰਡੀ ਬਹੁਤ।
ਬਾਕੀ ਮੇਨ ਗੱਲ ਠੰਡੀਆਂ ਦੀ ਹੈ ਜੀ, ਭੋਰਾ ਵੀ ਨਹੀਂ ਖਰਾਬ ਕਰਨ ਵਾਲੀਆਂ ਜੀ।
ਹੂੰ, ਸਹੀ ਆ ਬਾਈ।
ਨਹੀਂ ਪਹਿਲਾਂ ਮੱਛੀ ਨੇੜੇ ਨਹੀਂ ਆਉਣ ਦਿੰਦੀ।
ਅੱਗੇ ਦੋ ਤਿੰਨ ਨੰਬਰ ਬਾਈ।
ਤਿੰਨ ਨੰਬਰ ਚਾਰ ਦੰਦ ਮੂੰਹ ਤੋਂ ਆ ਗਈ, ਦੂਜਾ ਸੂਆ ਜੀ।
ਚਾਰ ਦੰਦ, ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਵੀਰੇ?
ਹਾਂਜੀ, ਇਹ ਵੀ ਲੈ ਜੂ ਪੰਜ ਛੇ ਦਿਨ ਲੈ ਜੂ ਜੀ।
ਪੰਜ ਤੋਂ ਛੇ ਦਿਨ ਲੈ ਜਾਓ।
ਹਾਂਜੀ, ਇਹਦਾ ਪਹਿਲੇ ਸੂਏ ਦਾ ਹੈਗਾ ਪੰਦਰਾਂ ਲੀਟਰ ਦਾ ਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ? ਪੰਦਰਾਂ ਲੀਟਰ ਦਾ ਰਿਕਾਰਡ ਆ। ਤੇ ਪ੍ਰਿੰਟ ਰੰਗ ਰੂਪ ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਆਈ, ਡਰਦੀ ਆ ਥੋੜਾ ਜਿਹਾ, ਜਿਵੇਂ ਮਰਜੀ। ਬਾਕੀ ਥਾਂ ਤੁਹਾਨੂੰ ਹੁਣ ਬਹੁਤ ਸੋਹਣਾ ਵੇਖੋ, ਲੇਵਾ ਕਿੱਡਾ ਸੋਹਣਾ ਲਈ ਫਿਰਦੀ ਹੈ ਬਹੁਤ ਬਾਈ ਜੀ।
ਲੈ ਢਿੱਲ ਦੇਖੋ, ਝੋਲ ਬਹੁਤ ਪਈ ਹੈ ਨਾ, ਰਬੜ ਵਾਂਗੂ ਵਾਧਾ ਲੇਵਾ।
ਨੇ ਦੁੱਧ ਪਾਉਣਾ ਐਤਕੀ ਸਤਾਰਾਂ ਅਠਾਰਾਂ ਲੀਟਰ।
ਲੈ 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 ਸਾਰੀਆਂ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ।
ਹਾਂ, ਠੰਡੀਆਂ ਠੁੰਡੀਆਂ ਬਹੁਤ ਆ ਬਾਈ, ਐ ਨਹੀਂ ਖਰਾਬ ਕਰਨ ਵਾਲੀਆਂ। ਲੈ ਲੈ
ਹੂੰ, ਬਰੀਡ ਇੱਕ ਨੰਬਰ ਆ, ਫੁੱਲ ਕਾਮਯਾਬ ਰਹਿਣਾ ਇਹਨਾਂ ਨੇ ਗਰਮੀ ਚ।
ਲੈ, ਭੋਰਾ ਨਹੀਂ ਐ ਨਹੀਂ ਵੇਖੋ, ਮੜ ਪਸ਼ੂ ਮਾੜਾ ਮੋਟਾ ਡਰ ਜਾਂਦਾ।
ਲੈ ਕਿਆ ਬਾਤ, ਮੌਜ ਨਾਲ ਖੜੀ ਹੈ ਨਾ। ਹਾਂ, ਸਹੀ ਗੱਲ ਹੈ।
ਹਾਂ, ਬਾਕੀ ਦੰਦਾਂ 'ਚ ਇਹ ਵੀ ਆ ਬਾਈ, ਦੰਦ ਪੱਟ ਕੇ ਵਿਖਾਵਾਂਗੇ, ਕਹਿੰਦੇ ਆਪਾਂ ਉਹ ਹੁੰਨੇ ਜਿਹੜੇ ਜਿਹੜੇ ਹੁੰਦੀ ਆ।
ਹੂੰ, ਸਹੀ ਗੱਲ,
ਨਹੀਂ ਐਵੇਂ ਕਹੇ ਨੇ ਫਿਰ ਉਹ ਆਪਣੇ ਲਾਲਾ ਸਾਹਿਬ ਉਹਨੂੰ ਵੀ ਕਹਿੰਦਾ ਸੀ ਛਿੱਗੀ ਆ ਫਲਾਨੀ ਆ, ਉਹ ਜਵਾਨ ਆ।
ਸਹੀ ਗੱਲ ਆ ਬਾਈ। ਹੂੰ, ਕਹਿਣ ਵਾਲੀ ਗੱਲ ਹੀ ਆ ਬਾਈ, ਕਹਿੰਦਾ ਵੀ ਮੰਨ ਕੇ ਚੱਲ ਜਿਵੇਂ ਦੰਦਾਂ ਚੋਂ ਕਹਿਤੀ ਉਵੇਂ ਹੋਊਗੀ, ਠੀਕ ਆ ਕਿ ਨਹੀਂ?
ਹਾਂ, ਉਵੇਂ ਹੋਊਗੀ, ਪੱਟ ਕੇ ਵਿਖਾਵਾਂਗੇ।
ਤੋਰਾ ਚੈੱਕ ਕਰ ਲਓ, ਪਲੀ ਵੀ ਫੁੱਲ ਆ।
ਬਾਕੀ ਕੱਦ ਕਾਠ ਵਾਲੀਆਂ ਬਾਈ ਆਪਣੇ ਨਹੀਂ ਕਿ ਛੋਟੀਆਂ।
ਸਹੀ ਗੱਲ ਆ ਬਾਈ।
ਮੇਨ ਕੰਮ ਐ ਹੁੰਦਾ ਵੀਡੀਓ 'ਚ ਬਾਈ ਵੇਖ ਲਿਆ ਆਪਦਾ ਸਾਰਾ ਕੁਝ, ਫੇਸ ਫੂਸ ਵੇਖ ਲਓ ਜੀ ਇਹਦਾ ਕਿੱਡਾ ਸੋਹਣਾ।
ਹੂੰ, ਫੇਸ ਬਿਊਟੀ ਬੜੀ ਚੰਗੀ ਆ, ਪਲੀ ਵੀ ਆ, ਫੁੱਲ ਰਾਜੀ ਆ, ਫੁੱਲ ਬਰੀਡ ਆ ਬਾਈ। ਜਮੀ ਮੱਝ ਨਾਲ ਦਾ ਕਰਮ ਵਾਲੀ ਨੇ ਦੁੱਧ ਦੇਣਾ, ਫੈਂਟ ਫੂੰਡ ਫੁੱਲ ਆਊਗੀ। ਕੀ ਮੁੱਲ ਆ ਵੀਰੇ ਦਾ?
ਇਹ ਬਾਹਠ ਹਜ਼ਾਰ ਰੁਪਏ ਦੇ ਦਾਂਗੇ।
ਬਾਟ ਦੀ ਮਾਨਤਾਨ ਹੋ ਜੂ?
ਹਾਂ ਕਰ ਦਾਂਗੇ ਥੋੜਾ ਘਣਾ।
ਠੀਕ ਆ ਬਾਈ,
ਬਾਕੀ ਮੁੱਲ ਬਾਈ ਯਾਰ ਜਾਇਜ਼ ਹੀ ਹੋਣਗੇ, ਜੇ ਮੁੱਲ ਕਰਾਉਣਾ ਸੱਤਰ ਇਹਦਾ ਵੀ ਕਰਾਂਗੇ।
ਠੀਕ ਆ ਬਾਈ।
ਬਾਕੀ ਹੁਣ ਠੰਡੀਆਂ ਠੰਡੀਆਂ ਐ ਬਹੁਤ, ਐ ਨਹੀਂ ਖਰਾਬ ਕਰਨ ਵਾਲੀਆਂ। ਲੈ ਹਾਂ, ਡਰਦੀ ਆ ਮਾੜਾ ਜਿਹਾ ਕੈਮਰੇ ਤੋਂ, ਜਿਵੇਂ ਮਰਜ਼ੀ ਬੈਠਾ ਰਹਿ।
ਹੂੰ, ਸਹੀ ਗੱਲ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ।
ਲੈ ਮੈਂ ਦੋਨੇ ਬੱਚੀਆਂ ਲੈ ਬਰਫ ਵਰਗੀਆਂ ਲੈ।
ਮੁੱਲ ਜਾਇਜ਼ ਆ, ਬਾਹਠ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਸਹੀ ਗੱਲ ਆ ਬਾਈ, ਕਿਆ ਬਾਤ ਆ, ਇਹ ਫੁੱਲ ਖਾਸੀਅਤ ਆ ਇਹਨਾਂ 'ਚ ਬਾਈ, ਠੰਡੀ ਸੀਲ।
ਹਾਂ, ਠੰਡੀਆਂ ਬਾਈ, ਜਰਸੀ ਨਾਲ ਕ੍ਰੋਸ ਪੈਂਦਾ ਇਹਨਾਂ ਦਾ, ਜੇ ਕੱਲੀ ਸਾਹੀਵਾਲ ਥੋੜੀ ਵੱਧ ਗਰਮ ਹੋ ਜਾਂਦੀ ਹੈ।
ਸਹੀ ਗੱਲ ਆ। ਹੂੰ, ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਹੈ?
ਇਹ ਤਾਂ ਮਾਲਕਾਂ ਨੇ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਹੈ, ਤੀਜਾ ਸੂਆ ਮੰਨ ਕੇ ਆਪਣੇ ਨਾਲ ਸੌਦਾ ਕਰੇ ਵੀਰ ਭਰਾ ਕੋਈ।
ਠੀਕ ਆ ਬਾਈ।
ਹਾਂਜੀ, ਇਹ ਵੀ ਲੈ ਜੂ ਹਫਤਾ ਹੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ? ਹਫ਼ਤਾ ਲੈ ਜਾਓ।
ਇਹਦਾ ਰਿਕਾਰਡ ਜੀ ਪੱਚੀ ਛੱਬੀ ਲੀਟਰ ਦਾ, ਫਾਰਮ ਚੋਂ ਲਈ ਆਪਾਂ।
ਅੱਛਾ, ਪੱਚੀ ਤੋਂ ਛੱਬੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਲੇਵਾ ਦੇਖੋ ਪੰਡ ਵਾਲਾ ਲੈ ਕੇ ਫੇਰ ਸੂਣਾ ਕਰਨਾ।
ਪੱਚੀ ਤੋਂ ਛੱਬੀ ਕਿਲੋ ਦੀ ਬਾਈ ਗਾਰੰਟੀ ਵੀ ਦੇਵਾਂਗੇ।
ਹੂੰ, ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਹੁਤ ਸੋਹਣਾ ਜੀ, ਗੁਲਾਬੀ ਲੇਵਾ,
ਹੂੰ, ਸਹੀ ਗੱਲ ਆ। ਲੈ ਕਿਆ ਬਾਤ ਆ, ਲਾਉਣ ਲੱਗ ਗਈ।
ਹਜੇ ਲਾਉਣ ਲੱਗ ਗਈ ਬੱਚੀ, ਪਿੰਕ ਨੋਜ਼ ਵਾਲੀ ਵੇਖ ਲਓ, ਜਾਤ ਬਰੀਡ ਵਾਲੀ ਹੈ ਬਾਈ।
ਸਹੀ ਗੱਲ ਆ ਬਾਈ, ਖੋਲ ਦੇ ਬਾਈ, ਤੋੜ ਦੇ। ਫੁੱਲ ਬਰੀਡ, ਪ੍ਰਿੰਟ ਬੜਾ ਚੰਗਾ, ਲੇਵਾ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਵਧੀਆ ਤਿਆਰ ਕਰ ਲੂ।
ਫੇਸ ਵੇਖ ਲਓ ਲਾ।
ਫੇਸ ਦੇਖੋ, ਹੂੰ, ਫੁੱਲ ਕੱਦ, ਫੁੱਲ ਬਰੀਡ ਆ ਕਿ ਨਹੀਂ?
ਬਾਕੀ ਕੱਦ ਪੂਰੀ ਡਬਲ ਵੈੜ ਆ, ਫਾਰਮਾ ਵੈੜਾਂ ਨੂੰ।
ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਹਾਂਜੀ ਹਾਂਜੀ,
ਲਾਉਣ ਲੱਗ ਗਈ, ਲੇਵਾ ਇਹਨੇ ਪੂਰਾ ਐ ਪੰਡ ਵਾਲਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ।
ਥੋੜੀ ਜਿਹੀ ਨਾ ਜਿਹੜਾ ਵੱਧ ਦੁੱਧ ਵਾਲੇ ਬੰਤਰ ਥੋੜੀ ਜਿਹੀ ਵੱਡੀ ਹੁੰਦੀ, ਅਗਲਾ ਪਤਾ ਨਹੀਂ ਕਹੂਗਾ ਕਿ ਬੁੱਢੀ ਨਾ ਹੋਵੇ।
ਹੂੰ, ਸਹੀ ਗੱਲ ਆ ਬਾਈ।
ਤੀਜਾ ਸੂਆ ਸਹੀ ਮੰਨ ਕੇ ਆਪਣੇ ਨਾਲ ਸੌਦਾ ਕਰਨ ਬਾਈ।
ਠੀਕ ਹੈ ਵੀਰੇ, ਤੇ ਮੁੱਲ ਇਹਦਾ ਜਾਇਜ਼
ਹਾਂ, ਮੁੱਲ ਜਾਇਜ਼ ਕਰ ਦਾਂਗੇ।
ਕੀ ਮੁੱਲ ਆ ਬਾਈ?
ਇਹ ਦੇ ਦਾਂਗੇ ਅੱਜ ਤਿਹੱਤਰ ਹਜ਼ਾਰ ਰੁਪਏ ਦੀ।
ਪਝੱਤਰ ਦੀ।
ਹਾਂਜੀ ਹਾਂ, ਥੋੜਾ ਘਣਾ ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਢਿੱਲਾਂ ਦੇਖੋ ਸਾਰੀਆਂ।
ਬਾਕੀ ਆ ਢਿੱਲਾਂ ਢੁੱਲਾਂ ਵਿਖਾ ਦਿਓ। ਆ ਥੋੜੀਆਂ ਹੁਣ ਭਲਾ ਲਾਉਣ ਲੱਗ ਗਈ, ਇਹ ਕੱਲ ਗੁੜ ਪਾਤਾ ਥੋੜਾ ਜਿਹਾ, ਕੱਲ ਹੀ ਆਈ ਆਪਣੇ ਕੋਲੇ।
ਹਾਂ ਠੀਕ ਆ, ਹੂੰ ਸਹੀ ਗੱਲ ਆ।
ਹਾਂਜੀ, ਆ ਥਾਂ ਤੁਹਾਨੂੰ ਵੇਖ ਲਓ, ਕੁਆਲਿਟੀ ਕਿੱਡੀ ਸੋਹਣੀ।
ਲੈ ਬਾਈ ਕਿਆ ਬਾਤ ਆ, ਗੁੱਲੇ ਵਾਲਾ ਥਣ ਲੱਗਿਆ ਨਾ ਪੂਰਾ।
ਬਾਕੀ ਦੱਸਦੀ ਆ ਬਾਈ ਯਾਰ, ਹੁਣ ਵੀਡੀਓ 'ਚ ਪਤਾ ਨਹੀਂ ਕਿਵੇਂ ਲੱਗੂ ਤੁਹਾਨੂੰ, ਤਾਂ ਦਿਖੀ ਜਾਂਦੀ ਹੈ ਕਿ ਨਹੀਂ ਹੈਗੀ ਦੁੱਧ ਲੇਕਿਨ
ਹੂੰ ਸਹੀ ਗੱਲ ਆ ਬਾਈ। ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਗਾਲਾ ਗੂਲਾ ਕਰੀ ਜਾਂਦੀ ਆ, ਕੱਦ ਕਾਠ ਵਾਲੀ ਆ ਬਾਈ।
ਹੁਣ ਲਾ ਲਓ ਕੱਦ ਵੇਖ ਲਓ ਇਹਦਾ ਕੱਦ ਕਿੰਨਾ।
ਹੂੰ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਬਰਾਬਰ ਆਉਂਦੀ ਆ ਲੈ ਮੋਢੇ ਤੇ।
ਫੁੱਲ ਕੱਦ, ਫੁੱਲ ਬਰੀਡ ਬਾਈ। ਤੇ ਨਗ ਸੀ।
ਬਾਕੀ ਕੱਦ ਆਪਣੀ ਫੇਰ ਕਹਿੰਦੇ ਆਪਾਂ ਵੀਰ ਭਰਾ ਕਿ ਕੱਦ 'ਚ ਪੂਰੀਆਂ ਆਪਣੇ ਨਾਲ ਵੇਖ ਕੇ ਸੌਦਾ ਕਰਨ।
ਹੂੰ
ਇਹ ਕਹੇ ਨਾ ਤੁਹਾਡੇ ਨਾਲ ਵੀਡੀਓ ਜਿਹੜਾ ਫੋਨ ਚੰਗਾ ਹੀ ਆ ਬਾਈ ਯਾਰ, ਇਹ 'ਚ ਵੀਡੀਓ ਇਹਦੂ ਵਧੀਆ ਵੀਡੀਓ ਬੰਨੀ ਨਹੀਂ।
ਹੂੰ ਹੂੰ ਸਹੀ ਆ ਬਾਈ।
ਆਪਾਂ ਨੂੰ ਕਹਿੰਦੇ ਵੀਡੀਓ ਪਾ ਦਿਓ ਦੁਬਾਰਾ, ਪਸ਼ੂ ਤਕਾ ਕੇ ਵੇਖਣਾ ਤੇ ਦੋ ਵਾਰੀ ਚਾਰ ਵਾਰੀ ਫੇਰ ਆਪਣੇ ਨਾਲ ਸੌਦਾ ਕਰਨ।
ਹੂੰ ਹੂੰ ਸਹੀ ਗੱਲ ਆ ਬਾਈ।
ਕਈ ਬਾਈ ਯਾਰ ਭਕਾਈ ਵੱਧ ਕਰਾਈ ਜਾਂਦੇ, ਕੰਮ ਦਾ ਟਾਈਮ ਹੁੰਦਾ, ਸਵਾਦ ਹੀ ਲਈ ਜਾਂਦੇ ਆ ਜੀ।
ਹੂੰ ਸਹੀ ਗੱਲ ਆ ਬਾਈ।
ਮੁੜ ਕੇ ਕਹਿੰਦੇ ਚੰਗਾ ਬਾਈ, ਉਦੋਂ ਨੂੰ ਸੌਦਾ ਜਿਹਨੇ ਵੀਰ ਭਰਾ ਨੇ ਕਰਨਾ ਹੁੰਦਾ ਉਹ ਵਿਚਾਰਾ ਪਾਸੇ ਰਹਿ ਜਾਂਦਾ।
ਠੀਕ ਆ, ਉਹ ਰਹਿ ਜਾਂਦਾ। ਸਹੀ ਹੈ ਬਾਈ, ਧੰਨਵਾਦ।